ਮੈਂ ਅਸਲੀਅਤ ਜਾਣਨੀ ਚਾਹੁੰਦਾ ਉਸ ਰੈਲੀ ਦੀ। ਅਰਵਿੰਦ ਕੇਜਰੀਵਾਲ ਜਿਵੇਂ ਪਹੁੰਚੇ ਸੀ, ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਕਹਿੰਦੇ ਬੜੀ ਭਰਵੀਂ ਰੈਲੀ ਰਹੀ ਹੈ, ਕਿਵੇਂ ਦੇਖਦੇ ਹੋ ਇਸ ਰੈਲੀ?
ਇਹ ਸਾਰਾ ਰੋਡ ਸ਼ੋਅ ਫਲਾਪ ਹੋ ਗਿਆ। ਇਹਦਾ ਸਿੱਧਾ ਸਿੱਧਾ ਕਾਰਨ ਔਰ ਸਮਝ ਇਸ ਕਰਕੇ ਵੀ ਆਉਂਦਾ ਕਿ ਇਹਨਾਂ ਨੂੰ ਰੋਡ ਸ਼ੋਅ ਸ਼ਹਿਰ ਦੇ ਅੰਦਰੂਨ ਸ਼ਹਿਰ ਦੇ ਭੀੜੀਆਂ ਗਲੀਆਂ, ਭੀੜੀਆਂ ਬਾਜ਼ਾਰਾਂ ਦੇ ਵਿੱਚ ਕੱਢਣਾ ਪਿਆ, ਜਿੱਥੇ ਥੋੜੀ ਤਾਦਾਦ ਦੇ ਵਿੱਚ ਲੋਕ ਸੀ, ਜਿਹਦੇ ਨਾਲ ਇਹ ਮਹਿਸੂਸ ਕਰਦੇ ਸੀ, ਇਹਨਾਂ ਨੂੰ ਪਤਾ ਸੀ ਆਪਣੀ ਕਾਰਕਰਦਗੀ ਦਾ, ਪਰਫਾਰਮੈਂਸ ਦਾ, ਕਿ ਲੋਕਾਂ ਨੇ ਉਮੜ ਕੇ ਇਹਨਾਂ ਦੇ ਰੋਡ ਸ਼ੋਅ ਦੇ ਵਿੱਚ ਨਹੀਂ ਆਉਣਾ। ਦੂਸਰਾ ਇੰਪੋਰਟੈਂਟ ਇਹ ਵੀ ਪੁਆਇੰਟ ਨਜ਼ਰ ਆਉਂਦਾ ਫਲਾਪ ਹੋਣ ਦਾ ਕਿ ਇਹਨਾਂ ਨੇ ਆਪਣੇ ਐਮਐਲਏਜ਼ ਨੂੰ ਵੀ ਉਸ ਤਰੀਕੇ ਦੇ ਨਾਲ ਮਿਲਣਾ ਮੁਨਾਸਿਬ ਨਹੀਂ ਸਮਝਿਆ। ਕਈ ਅੱਛੇ ਅੱਛੇ ਐਮਐਲਏ ਇਹਨਾਂ ਦੇ ਨਾਲ ਨਹੀਂ ਗਏ। ਜੇ ਮੈਂ ਸਿੱਧੀ ਗੱਲ ਕਰਾਂ, ਅੰਮ੍ਰਿਤਸਰ ਉੱਤਰੀ ਤੋਂ ਵਿਧਾਇਕ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਉੱਥੇ ਪਹੁੰਚੇ ਵੀ ਆ, ਪਰ ਫਿਰ ਵੀ ਅਰਵਿੰਦ ਕੇਜਰੀਵਾਲ ਔਰ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਮਿਲੇ ਹੀ ਨਹੀਂ। ਜਿਹੜੀ ਪਾਰਟੀ ਕਿਸੇ ਵੇਲੇ ਕਹਿੰਦੀ ਸੀ ਕਿ ਲੋਕਪਾਲ ਬਿੱਲ ਲਿਆਵਾਂਗੇ, ਪੰਜਾਬ ਦੇ ਵਿੱਚ ਲੋਕਪਾਲ ਨੂੰ ਮਜ਼ਬੂਤ ਕਰਾਂਗੇ, ਮੁੱਖ ਮੰਤਰੀ ਵੀ ਉਹਦੇ ਦਾਇਰੇ ਦੇ ਅੰਦਰ ਹੋਊਗਾ, ਜੇ ਮੁੱਖ ਮੰਤਰੀ ਵੀ ਕਿਸੇ ਕੋਲ ਪੈਸਾ ਲੈ ਲੂਗਾ ਤੇ ਉਹਦੀ ਸ਼ਿਕਾਇਤ ਲੋਕਪਾਲ ਕੋਲ ਜਾਊਗੀ, ਉਹਨੂੰ ਵੀ ਸਜ਼ਾ ਮਿਲੂਗੀ। ਅੱਜ ਲੋਕਪਾਲ ਦੇ ਆਧਾਰ ਤੇ ਪੰਜਾਬ 'ਚ ਸਰਕਾਰ ਕਿੱਥੇ ਆ? ਅੱਜ ਦਿੱਲੀ ਦੇ ਵਿੱਚ ਲੋਕਪਾਲ ਇਹ ਕਿਉਂ ਨਹੀਂ ਬਣਾ ਰਹੇ? ਜਿਹੜੇ ਲੋਕ ਕਹਿੰਦੇ ਸੀ ਸੁਰੱਖਿਆ ਨਹੀਂ ਲਵਾਂਗੇ, ਵੱਡੇ ਘਰ ਨਹੀਂ ਲਵਾਂਗੇ, ਅੱਜ ਮੁੱਖ ਮੰਤਰੀ ਵਰਗਿਆਂ ਨੇ ਦੋ ਦੋ ਘਰ ਚੰਡੀਗੜ੍ਹ ਦੇ ਵਿੱਚ ਰੱਖੇ ਆ। ਜਦੋਂ ਚੋਣਾਂ ਦਾ ਤਿਉਹਾਰ ਆਉਂਦਾ, ਉਦੋਂ ਪਾਰਟੀਆਂ ਬਦਲਦੇ ਆ, ਆਪਣੇ ਫਾਇਦੇ ਵੇਖਦੇ ਆ, ਨਫੇ ਨੁਕਸਾਨ ਵੇਖਦੇ ਆ। ਬੀਜੇਪੀ ਨੇ ਸਨੀ ਦਿਓਲ ਨੂੰ ਲਿਆਂਦਾ ਸੀ, ਉਹ ਉੱਥੇ ਨਹੀਂ ਗਏ, ਤੇ ਅੱਜ ਸਨੀ ਦਿਓਲ ਜੇ ਇੱਥੇ ਫਿਲਮ ਦੀ ਪ੍ਰਮੋਸ਼ਨ ਕਰਨ ਵਾਹਗਾ ਬਾਰਡਰ ਜਾ ਸਕਦਾ ਤੇ ਉਹਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਉਹ ਗੁਰਦਾਸਪੁਰ ਹਲਕੇ ਦੇ ਵਿੱਚ ਚਲਾ ਜਾਵੇ।
ਤੁਸੀਂ ਜੁੜੇ ਹੋ ਅਸਲੀਅਤ ਚੈਨਲ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਚੋਣਾਂ ਦਾ ਮਾਹੌਲ ਚੱਲ ਰਿਹਾ ਤੇ ਉਮੀਦਵਾਰਾਂ ਵੱਲੋਂ ਜਿਹੜੇ ਨੇ ਵੱਡੇ ਵੱਡੇ ਸਟਾਰ ਜਿਹੜੇ ਚਿਹਰੇ ਨੇ ਉਹ ਲਿਆ ਕੇ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਹਰ ਪਾਰਟੀ ਚਾਹੁੰਦੀ ਹੈ ਕਿ ਅਸੀਂ ਜਿੱਤ ਜਿੱਤੀਏ ਅਤੇ ਉਸ ਦੇ ਚੱਲਦੇ ਜਿਹੜੀਆਂ ਵੱਡੀਆਂ ਵੱਡੀਆਂ ਰੈਲੀਆਂ ਹੋ ਰਹੀਆਂ ਨੇ। ਜਿਵੇਂ ਕਿ ਹੁਣ ਆਮ ਆਦਮੀ ਪਾਰਟੀ ਦੀ ਰੈਲੀ ਹੋਈ ਹੈ, ਜਿਸ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚੇ, ਤਾਂ ਆਮ ਆਦਮੀ ਜਿਵੇਂ ਕਿ ਨਾਅਰਾ ਦੇ ਰਹੀ ਹੈ ਕਿ ਤੇਰਾਂ ਜ਼ੀਰੋ ਨਾਲ ਇਸ ਵਾਰੀ ਪੰਜਾਬ ਦੇ ਵਿੱਚ ਜਿੱਤ ਪ੍ਰਾਪਤ ਹੋਣੀ ਆ। ਉਸ ਰੈਲੀ ਬਾਰੇ ਜਾਣਦੇ ਹਾਂ ਕਿਸ ਤਰ੍ਹਾਂ ਦੀ ਰੈਲੀ ਰਹੀ ਹੈ। ਜਿਵੇਂ ਕਿ ਸਾਡੇ ਨਾਲ ਸਮਾਜ ਸੇਵੀ ਬੈਠੇ ਨੇ ਪਵਨ ਸ਼ਰਮਾ ਜੀ, ਤਮਾਮ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਲਾਲੀ ਸਾਹਿਬ।
ਇਹ ਮੈਂ ਅਸਲੀਅਤ ਜਾਣਨੀ ਚਾਹੁੰਦਾ ਉਸ ਰੈਲੀ ਦੀ। ਅਰਵਿੰਦ ਕੇਜਰੀਵਾਲ ਜਿਵੇਂ ਪਹੁੰਚੇ ਸੀ, ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਕਹਿੰਦੇ ਬੜੀ ਭਰਵੀਂ ਰੈਲੀ ਰਹੀ ਹੈ, ਕਿਵੇਂ ਦੇਖਦੇ ਹੋ ਇਸ ਰੈਲੀ ਨੂੰ?
ਦੇਖੋ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਅਰਵਿੰਦ ਕੇਜਰੀਵਾਲ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰੈਲੀ ਔਰ ਰੋਡ ਸ਼ੋਅ ਵੱਡੇ ਲੈਵਲ ਤੇ ਇਹਨਾਂ ਨੇ ਕੱਢਣ ਦਾ ਯਤਨ ਤਾਂ ਕੀਤਾ, ਪਰ ਔਨ ਗਰਾਊਂਡ ਇਹ ਸਾਰਾ ਰੋਡ ਸ਼ੋਅ ਫਲਾਪ ਹੋ ਗਿਆ। ਇਹਦਾ ਸਿੱਧਾ ਸਿੱਧਾ ਕਾਰਨ ਔਰ ਸਮਝ ਇਸ ਕਰਕੇ ਵੀ ਆਉਂਦਾ ਕਿ ਇਹਨਾਂ ਨੂੰ ਰੋਡ ਸ਼ੋਅ ਸ਼ਹਿਰ ਦੇ ਅੰਦਰੂਨ ਸ਼ਹਿਰ ਦੇ ਭੀੜੀਆਂ ਗਲੀਆਂ, ਭੀੜੀਆਂ ਬਾਜ਼ਾਰਾਂ ਦੇ ਵਿੱਚ ਕੱਢਣਾ ਪਿਆ, ਜਿੱਥੇ ਥੋੜੀ ਤਾਦਾਦ ਦੇ ਵਿੱਚ ਲੋਕ ਸੀ, ਜਿਹਦੇ ਨਾਲ ਇਹ ਮਹਿਸੂਸ ਕਰਦੇ ਸੀ, ਇਹਨਾਂ ਨੂੰ ਪਤਾ ਸੀ ਆਪਣੀ ਕਾਰਕਰਦਗੀ ਦਾ, ਪਰਫਾਰਮੈਂਸ ਦਾ, ਕਿ ਲੋਕਾਂ ਨੇ ਉਮੜ ਕੇ ਇਹਨਾਂ ਦੇ ਰੋਡ ਸ਼ੋਅ ਦੇ ਵਿੱਚ ਨਹੀਂ ਆਉਣਾ, ਇਹਨਾਂ ਦਾ ਸਵਾਗਤ ਉਸ ਤਰ੍ਹਾਂ ਗੁਰੂ ਨਗਰੀ ਦੇ ਲੋਕਾਂ ਨੇ ਨਹੀਂ ਕਰਨਾ। ਇਸ ਕਰਕੇ ਉਸ ਇਲਾਕੇ ਦੀ ਚੋਣ ਕੀਤੀ ਗਈ ਜਿੱਥੇ ਥੋੜੇ ਵਹੀਕਲਸ ਔਰ ਥੋੜੇ ਲੋਕ ਵੀ ਜਾਣ ਤੇ ਫੋਟੋ ਓਪਰਚੁਨਿਟੀਜ਼, ਵੀਡੀਓ ਓਪਰਚੁਨਿਟੀਜ਼ ਵਧੀਆ ਹੋ ਜਾਂਦੀਆਂ, ਲੋਕਾਂ ਦੀ ਭੀੜ ਦਿਖਾਈ ਜਾ ਸਕਦੀ ਆ। ਦੂਸਰਾ ਇੰਪੋਰਟੈਂਟ ਇਹ ਵੀ ਪੁਆਇੰਟ ਨਜ਼ਰ ਆਉਂਦਾ ਫਲਾਪ ਹੋਣ ਦਾ ਕਿ ਇਹਨਾਂ ਨੇ ਆਪਣੇ ਐਮ ਐਲ ਏਜ਼ ਨੂੰ ਵੀ ਉਸ ਤਰੀਕੇ ਦੇ ਨਾਲ ਮਿਲਣਾ ਮੁਨਾਸਿਬ ਨਹੀਂ ਸਮਝਿਆ। ਕਈ ਅੱਛੇ ਅੱਛੇ ਐਮ ਐਲ ਏਜ਼ ਇਹਨਾਂ ਦੇ ਨਾਲ ਨਹੀਂ ਗਏ। ਜੇ ਮੈਂ ਸਿੱਧੀ ਗੱਲ ਕਰਾਂ, ਅੰਮ੍ਰਿਤਸਰ ਉੱਤਰੀ ਤੋਂ ਵਿਧਾਇਕ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਉੱਥੇ ਪਹੁੰਚੇ ਵੀ ਆ, ਪਰ ਫਿਰ ਵੀ ਅਰਵਿੰਦ ਕੇਜਰੀਵਾਲ ਔਰ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਮਿਲੇ ਹੀ ਨਹੀਂ। ਸੋ ਇਸ ਕਰਕੇ ਹੋਰ ਵੀ ਵਿਧਾਇਕ ਇੱਕ ਏਰੀਆ ਦੇ ਮੈਨੂੰ ਪਤਾ ਲੱਗਾ ਕਿ ਗਏ ਸੀ, ਉੱਥੋਂ ਤੱਕ ਇਹਨਾਂ ਨੇ ਰੋਡ ਸ਼ੋਅ ਹੀ ਨਹੀਂ ਕੀਤਾ, ਇਨਕੰਪਲੀਟ ਛੱਡ ਕੇ ਇਹ ਰਸਤੇ ਦੇ ਵਿੱਚੋਂ ਮੁੜ ਗਏ। ਤੇ ਫਿਰ ਉੱਥੇ ਜਿਹੜੇ ਉਹਨਾਂ ਦੇ ਕਾਰਜਕਰਤਾ ਸੀ, ਉਹਨਾਂ ਦੇ ਸਪੋਰਟਰ ਸੀ, ਉਹਨਾਂ ਨੇ ਇਹਨਾਂ ਦੇ ਬੋਰਡਸ ਵਗੈਰਾ, ਝੰਡੇ ਵਗੈਰਾ ਉੱਥੇ ਹੀ ਸੁੱਟ ਦਿੱਤੇ। ਉਹਨਾਂ ਦੇ ਮਨ ਦੇ ਵਿੱਚ ਵੀ ਇਹ ਰੋਸ਼ ਆਇਆ ਕਿ ਅਸੀਂ ਜੇ ਕੋਈ ਇੰਤਜ਼ਾਮੀਆ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਲੋਕ ਮੰਨ ਨਹੀਂ ਸੀ ਰਹੇ ਤੁਹਾਡੀ ਸਪੋਰਟ ਲਈ, ਉਹਨਾਂ ਨੂੰ ਵੀ ਲੈ ਕੇ ਅਸੀਂ ਆਉਣ ਦਾ ਯਤਨ ਕੀਤਾ ਤੇ ਰੋਡ ਸ਼ੋਅ ਆਲਰੇਡੀ ਫਲਾਪ ਗਿਆ ਤੇ ਸਾਨੂੰ ਵੀ ਆ ਕੇ ਨਹੀਂ ਮਿਲੇ। ਸੋ ਇੱਥੋਂ ਸਿੱਧਾ ਸਮਝ ਆਉਂਦਾ ਕਿ ਇਹ ਦੋ ਚਾਰ ਪ੍ਰਮੁੱਖ ਕਾਰਨ ਹੈਗੇ ਆ ਜਿਹਦੇ ਕਰਕੇ ਅੰਮ੍ਰਿਤਸਰ ਦਾ ਰੋਡ ਸ਼ੋਅ ਇਹਨਾਂ ਦਾ ਬਿਲਕੁਲ ਫਲਾਪ ਦਿਸ ਰਿਹਾ ਸੀ। ਔਰ ਗੁਰੂ ਨਗਰੀ ਪੂਰੀ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਆਪ ਨਗਰੀ ਹੋਵੇ, ਸਿਆਸੀ ਨਗਰੀ ਹੋਵੇ। ਹਰ ਜਗ੍ਹਾ ਪੋਲੀਟੀਕਲ ਬੋਰਡਸ, ਹਰ ਜਗ੍ਹਾ ਇਹਨਾਂ ਦੇ ਫਲੈਕਸ ਬੋਰਡਸ, ਇਹਨਾਂ ਦੇ ਝੰਡੇ, ਇਹਨਾਂ ਦੇ ਇਸ਼ਤਿਹਾਰ, ਜਿੱਥੇ ਇਲੈਕਸ਼ਨ ਕਮਿਸ਼ਨ ਦੀ ਵੀ ਮੈਂ ਕਮੀ ਖਾਮੀ ਕਹੂੰਗਾ, ਬਾਕੀ ਪਾਰਟੀਆਂ ਦੇ ਬੋਰਡਸ ਉਤਾਰ ਦਿੱਤੇ ਗਏ। ਆਮ ਆਦਮੀ ਪਾਰਟੀ ਦੇ ਬੋਰਡ ਪੂਰੇ ਸ਼ਹਿਰ ਨੂੰ ਇੱਕ ਗੰਧਲੀ ਤਸਵੀਰ ਪੈਦਾ ਕਰਦੇ ਸੀ। ਇੰਨੇ ਵੱਡੇ ਲੈਵਲ ਤੇ ਇਸ਼ਤਿਹਾਰਬਾਜ਼ੀ ਕੀਤੀ, ਖਰਚਾ ਕੀਤਾ, ਲੋਕ ਫਿਰ ਵੀ ਇਹਨਾਂ ਦੀ ਰੋਡ ਸ਼ੋਅ ਦੇ ਵਿੱਚ ਉਮੜ ਕੇ ਨਹੀਂ ਆਏ। ਇਹ ਸਿੱਧਾ ਸਿੱਧਾ ਦੱਸ ਰਿਹਾ ਕਿ ਇਹਨਾਂ ਨੇ ਆਪਣਾ ਰੋਡ ਸ਼ੋਅ ਫਲਾਪ ਕਰਾ ਲਿਆ। ਔਰ ਜਿਹੜੀ ਨਿਊਟਰਲ ਮੀਡੀਆ, ਇਹੀ ਕਾਰਨ ਸੀ ਕਿ ਉਹ ਅੱਛੇ ਪੱਤਰਕਾਰਾਂ ਨੂੰ, ਨਿਊਟਰਲ ਪੱਤਰਕਾਰਾਂ ਨੂੰ ਉਹਦੇ ਵਿੱਚ ਸ਼ਾਮਲ ਹੋਣ ਲਈ ਵਰਜਿਆ ਗਿਆ, ਰੋਕਿਆ ਗਿਆ ਔਰ ਆਪਣੀ ਚਹੇਤੇ ਮੀਡੀਆ ਗਰੁੱਪਸ ਨੂੰ ਹੀ ਉੱਥੇ ਆਉਣ ਦਿੱਤਾ ਗਿਆ ਤਾਂ ਜੋ ਇਹਨਾਂ ਦੀ ਅਸਲੀ ਤਸਵੀਰ ਉਹ ਲੋਕਾਂ ਦੇ ਸਾਹਮਣੇ ਨਾ ਰੱਖ ਦੇਣ।
ਪਰ ਜਿਵੇਂ ਕਿ ਸੀਐਮ ਸਾਹਿਬ ਦਾ ਨਾਅਰਾ ਹੈ ਕਿ ਤੇਰਾਂ ਜ਼ੀਰੋ ਨਾਲ ਅਸੀਂ ਜਿਹੜਾ ਪੰਜਾਬ ਜਿੱਤ ਰਹੇ ਹਾਂ, ਕਿਵੇਂ ਦੇਖਦੇ ਹੋ? ਮੀਡੀਆ ਰਿਪੋਰਟਰ, ਮੀਡੀਆ ਦੀਆਂ ਵਿੱਚ ਫੋਟੋਆਂ ਆਈਆਂ ਨੇ, ਭਰਵਾਂ ਹੁੰਗਾਰਾ ਨਜ਼ਰ ਆ ਰਿਹਾ ਕਿ ਬੜੀ ਵੱਡੀ ਤਾਦਾਦ ਦੇ ਵਿੱਚ ਆਪ ਤੇ ਜਿਹੜੇ ਵਰਕਰ ਸੀ ਉਹ ਪਹੁੰਚੇ ਨੇ ਵਿੱਚ।
ਦੇਖੋ, ਗੱਲ ਤੇ ਇਹ ਆ ਕਿ ਔਨ ਗਰਾਊਂਡ ਪੰਜਾਬ ਦੇ ਹਾਲਾਤ ਕੀ ਆ। ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਸਰਕਾਰ ਬਣਾਈ, ਉਹਨਾਂ ਨੇ ਗੱਲ ਕੀਤੀ ਸੀ ਕਿ ਅਸੀਂ ਮਾਈਨਿੰਗ ਮਾਫੀਆ ਖਤਮ ਕਰਾਂਗੇ, ਮਾਈਨਿੰਗ ਤੋਂ ਵੀਹ ਹਜ਼ਾਰ ਕਰੋੜ ਰੁਪਇਆ ਰੈਵਨਿਊ ਆਊਗਾ, ਕਰਪਸ਼ਨ ਖਤਮ ਕਰ ਦਾਂਗੇ, ਨਸ਼ੇ ਨੂੰ ਪੰਜਾਬ ਚੋਂ ਮੁਕਾ ਦੇਵਾਂਗੇ, ਬੇਅਦਬੀ ਮਾਮਲਿਆਂ ਦੇ ਵਿੱਚ, ਕੋਟਕਪੁਰਾ ਪੁਲਿਸ ਫਾਇਰਿੰਗ ਮਾਮਲਿਆਂ ਦੇ ਵਿੱਚ ਸਿੱਖ ਡਾਇਸਪੋਰਾ ਨੂੰ ਇਨਸਾਫ ਦਿਵਾ ਦੇਵਾਂਗੇ, ਟਰਾਂਸਪੋਰਟ ਮੋਨੋਪੋਲੀ ਜਿਹੜੀਆਂ ਇਹ ਕੁਝ ਇਹਨਾਂ ਦੇ ਕਹਿਣ ਦੇ ਮੁਤਾਬਕ ਬਾਦਲਾਂ ਦੀਆਂ ਬੱਸਾਂ ਚੱਲਦੀਆਂ ਜੀ, ਉਹਨਾਂ ਨੂੰ ਰੋਕ ਕੇ ਅਸੀਂ ਸਰਕਾਰੀ ਬੱਸਾਂ, ਸਰਕਾਰੀ ਅਦਾਰਿਆਂ ਨੂੰ ਪ੍ਰੋਫਿਟ 'ਚ ਲਿਆਵਾਂਗੇ। ਇਹਨਾਂ ਨੇ ਗੱਲ ਕੀਤੀ ਕਿਸਾਨਾਂ ਨੂੰ ਕਰਜ਼ਾ ਮਾਫੀ ਕਰ ਦੇਵਾਂਗੇ, ਐਮ ਐਸ ਪੀ ਦੇ ਦੇਵਾਂਗੇ, ਲੋਕਾਂ ਨੂੰ ਰੁਜ਼ਗਾਰ ਦੇ ਦੇਵਾਂਗੇ, ਐਮਪਲੋਇਮੈਂਟ ਜਨਰੇਸ਼ਨ ਕਰ ਦੇਵਾਂਗੇ, ਹੈਲਥ ਇਨਫਰਾਸਟ੍ਰਕਚਰ ਡਿਵੈਲਪ ਕਰ ਦੇਵਾਂਗੇ, ਬਿਜਲੀ ਬੋਰਡਸ ਮਜ਼ਬੂਤ ਕਰ ਦਾਂਗੇ। ਅੱਜ ਜੇ ਫ੍ਰੀ ਬਿਜਲੀ ਵੀ ਦੇ ਰਿਹਾ ਤੇ ਪੀਐਸਪੀਸੀਐਲ ਵੱਡੇ ਘਾਟੇ ਖਸਾਰੇ ਵੱਲ ਜਾ ਰਿਹਾ। ਔਰ ਇਹਨਾਂ ਨੇ ਗੱਲ ਕੀਤੀ ਕਿ ਐਜੂਕੇਸ਼ਨ ਕੁਆਲਿਟੀ ਵਧਾ ਦੇਵਾਂਗੇ, ਤੁਸੀਂ ਉਹ ਵੀ ਦੇਖ ਲਓ। ਲੈਜਿਸਲੇਟਿਵ ਰਿਫਾਰਮਸ, ਕਾਨੂੰਨੀ ਦਾਅ ਪੇਚ, ਕਾਨੂੰਨਾਂ ਨੂੰ ਅੱਛੇ ਤਰੀਕੇ ਨਾਲ ਇੰਪਲੀਮੈਂਟ ਕਰਾਉਣ ਦੀ ਗੱਲ ਕੀਤੀ, ਉਹ ਵੀ ਇਹ ਨਹੀਂ ਕਰ ਪਾਏ। ਵੀਵੀਆਈਪੀ ਕਲਚਰ ਦੀ ਗੱਲ ਕਰਦੇ ਸੀ, ਅਸੀਂ ਸੁਰੱਖਿਆ ਨਹੀਂ ਲਵਾਂਗੇ, ਮਹਿੰਗੀਆਂ ਕਾਰਾਂ ਨਹੀਂ ਲਵਾਂਗੇ। ਅੱਜ ਲੈਂਡ ਕਰੂਜ਼ਰਾਂ ਦੇ ਕਾਫਲੇ, ਸੌ ਸੌ ਗੱਡੀਆਂ ਦੇ ਕਾਫਲੇ, ਹਜ਼ਾਰ ਹਜ਼ਾਰ ਬੰਦੇ ਕਮਾਂਡੋ ਸਿਕਿਉਰਿਟੀ ਦੇ ਵਿੱਚ। ਅੱਜ ਪੰਜਾਬ ਦੇ ਪਾਣੀਆਂ ਨੂੰ ਇਹ ਕਿਸੇ ਤਰੀਕੇ ਨਾਲ ਸੰਭਾਲ ਨਹੀਂ ਪਾਏ। ਅੱਜ ਥਾਂ ਥਾਂ ਪਰਾਲੀ ਸੜ ਰਹੀ ਆ, ਅੱਜ ਥਾਂ ਥਾਂ ਲਾਅ ਐਂਡ ਆਰਡਰ ਦੇ ਇਸ਼ੂਜ਼ ਕ੍ਰੀਏਟ ਹੋ ਰਹੇ ਆ, ਸਾਈਬਰ ਠੱਗੀਆਂ ਦੀ ਭਰਮਾਰ ਆ। ਇਹ ਸਾਰੀਆਂ ਗੱਲਾਂ ਜਿਹੜੇ ਬੁਨਿਆਦੀ ਬਾਰਾਂ ਤੇਰਾਂ ਇਸ਼ੂ ਆ, ਪੰਜਾਬ ਦੇ ਮੁੱਦੇ ਆ, ਉਹਨਾਂ ਦੇ ਆਧਾਰਿਤ ਇਹ ਕੋਈ ਵੀ ਗੱਲ ਪਬਲਿਕ ਦੇ ਵਿੱਚ ਨਹੀਂ ਕਰ ਰਹੇ। ਇਹਨਾਂ ਨੂੰ ਪਤਾ ਸੀ ਕਿ ਅੰਮ੍ਰਿਤਸਰ ਦੇ ਆਵਾਮ ਜੇ ਨਿਊਟਰਲੀ ਆ ਜਾਣਗੇ ਤੇ ਇਹਨਾਂ ਨੂੰ ਸਵਾਲ ਪੁੱਛ ਸਕਦੇ ਆ। ਇਸ ਕਰਕੇ ਇਹਨਾਂ ਨੇ ਕੁਝ ਇੱਕ ਅੱਛੇ ਪੱਤਰਕਾਰਾਂ ਨੂੰ ਵੀ ਦੂਰ ਰੱਖਿਆ, ਆਮ ਆਵਾਮ ਨੂੰ ਵੀ ਦੂਰ ਰੱਖਿਆ। ਸਿਰਫ ਇੱਕ ਦੌਰਾ ਆਪਣਾ ਦਿਖਾ ਦਿੱਤਾ ਕਿ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਹਨਾਂ ਨੇ ਅੰਮ੍ਰਿਤਸਰ 'ਚ ਰੋਡ ਸ਼ੋਅ ਕੀਤਾ ਹੈ, ਜੋ ਕਿ ਭੀੜੀਆਂ ਗਲੀਆਂ, ਭੀੜੀਆਂ ਬਾਜ਼ਾਰਾਂ ਦੇ ਵਿੱਚ ਕਰ ਲਏ। ਜੇ ਆਪਣੇ ਐਮਐਲਏਸ ਨੂੰ ਨਹੀਂ ਮਿਲੇ, ਆਪਣੇ ਲੋਕਲ ਲੀਡਰਸ ਨੂੰ ਨਹੀਂ ਮਿਲੇ, ਪੱਤਰਕਾਰਾਂ ਨੂੰ ਨਹੀਂ ਮਿਲੇ, ਆਪਣੀਆਂ ਟੀਮਾਂ ਮੀਡੀਆ ਦੀ ਵੀ ਲਾਏ, ਆਪਣੀਆਂ ਟੀਮਾਂ ਦਿੱਲੀ ਤੋਂ, ਚੰਡੀਗੜ੍ਹ ਤੋਂ ਲਾਏ, ਤੇ ਤੁਸੀਂ ਆਪ ਇਸ ਗੱਲ ਤੋਂ ਅੰਦੇਸ਼ਾ ਲਗਾ ਲਓ ਫਿਰ ਇਹ ਰੋਡ ਸ਼ੋਅ ਕਿਸ ਚੀਜ਼ ਦਾ ਸੀ? ਜੇ ਇਹੋ ਹੀ ਕਰਨਾ ਸੀ ਤੇ ਰੋਡ ਸ਼ੋਅ ਦਿੱਲੀ ਜਾਂ ਚੰਡੀਗੜ੍ਹ ਹੀ ਕਰ ਲੈਂਦੇ, ਆਮ ਲੋਕਾਂ ਨੂੰ ਨਾ ਮਿਲਣਾ ਇਹ ਦਰਸਾ ਰਿਹਾ ਕਿ ਵੱਡੇ ਲੈਵਲ ਤੇ ਰੋਡ ਸ਼ੋਅ ਫਲਾਪ ਹੋ ਗਿਆ।
ਇਹ ਪਵਨ ਜੀ, ਜਿਵੇਂ ਜੀ ਐਮਐਲਏ ਦਾ ਨਾਮ ਲਿਆ ਤੁਸੀਂ, ਜਾਂ ਚਾਰ ਐਮਐਲਏ ਹਾਜ਼ਰ ਸੀ ਤਾਂ ਨੇੜੇ ਤੇੜੇ ਦੇ ਜਿਹੜੇ ਐਮਐਲਏ ਸੀ ਉਹ ਵੀ ਪਹੁੰਚੇ ਹੋਏ ਸੀ ਇਸ ਰੋਡ ਸ਼ੋਅ ਦੇ ਵਿੱਚ, ਲੇਕਿਨ ਪੰਜਵੇਂ ਐਮਐਲਏ ਜਿਹੜੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਰੋਡ ਸ਼ੋਅ ਦੇ ਵਿੱਚ ਨਜ਼ਰ ਨਹੀਂ ਆਏ। ਕੀ ਸਮਝਦੇ ਇਸ ਚੀਜ਼ ਨੂੰ?
ਦੇਖੋ, ਰੋਡ ਸ਼ੋਅ ਦੇ ਵਿੱਚ ਉਹ ਗਏ ਸੀ, ਮੈਂ ਅੱਗੇ ਹੀ ਅਰਜ਼ ਕਰ ਰਿਹਾ ਕਿ ਉਹ ਆਪਣੇ ਨਿਰਧਾਰਿਤ ਏਰੀਆ ਦੇ ਵਿੱਚ ਗਏ ਸੀ। ਉੱਥੋਂ ਤੱਕ ਅਰਵਿੰਦ ਕੇਜਰੀਵਾਲ ਹੁਣੀ, ਭਗਵੰਤ ਮਾਨ ਹੁਣੀ ਪਹੁੰਚੇ ਨਹੀਂ, ਕਿਉਂਕਿ ਉਹਨਾਂ ਨੂੰ ਅੰਦੇਸ਼ਾ ਸੀਗਾ ਕਿ ਇੱਕ ਜਾਗਦੇ ਜ਼ਮੀਰ ਵਾਲਾ ਅੱਛਾ ਐਮਐਲਏ, ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਜਿਹੜਾ ਪੰਜਾਬ ਦੇ ਉੱਤੇ ਇਸ਼ੂਸ ਤੇ ਬੇਸਡ ਗੱਲ ਕਰਦਾ, ਜਿਹੜਾ ਇੱਕ ਫਾਰਮਰ ਆਈਪੀਐਸ ਰਿਹਾ, ਜਿਹਨੇ ਆਪਣੀ ਨੌਕਰੀ ਤਿਆਗ ਦਿੱਤੀ ਪੰਜਾਬ ਦੇ ਲੋਕਾਂ ਵਾਸਤੇ, ਜੇ ਉਹਦੇ ਕੋਲ ਜਾਵਾਂਗੇ ਤੇ ਉਹ ਆਪਣੇ ਸਟਾਂਸ ਤੋਂ ਅੱਜ ਤੱਕ ਹਿੱਲਿਆ ਨਹੀਂ ਰਾਜਨੀਤੀ ਦੇ ਵਿੱਚ, ਉਹ ਰਾਜਨੀਤੀ ਦੇ ਦਾਅ ਪੇਚ ਸਿੱਖ ਨਹੀਂ ਪਾਇਆ, ਤੇ ਉਹ ਸਾਨੂੰ ਸਵਾਲ ਕਰ ਸਕਦਾ ਆ, ਤੇ ਫਿਰ ਕਿਤੇ ਮੀਡੀਆ ਦੀ ਖਬਰਾਂ ਸਾਡੇ ਖਿਲਾਫ ਬਣਨਗੀਆਂ ਜਾਂ ਸਾਡਾ ਸਾਰਾ ਕੰਮ ਕੀਤਾ ਚੌਪਟ ਨਾ ਹੋ ਜਾਏ, ਕਿਉਂਕਿ ਸਾਰਾ ਦਿਖਾਵਾ ਕਰਨਾ ਸੀ। ਤੁਸੀਂ ਆਪ ਹੀ ਸਮਝ ਲਓ ਕਿ ਜੇ ਇਹ ਇੰਨੇ ਪਾਵਰਫੁਲ ਆ, ਇੰਨੇ ਲੋਕ ਹਿੱਤ ਦੇ ਗੱਲ ਕਰਦੇ ਆ, ਤੇ ਆਮ ਮੀਡੀਆ ਤੇ ਲੋਕਲ ਲੀਡਰਸ, ਐਮਐਲਏਜ਼ ਨੂੰ ਕੋਲ ਕਿਉਂ ਨਹੀਂ ਜਾਣ ਦਿੱਤਾ? ਫਿਰ ਅੱਧਾ ਆਪਣਾ ਰੋਡ ਸ਼ੋਅ ਇਨਕੰਪਲੀਟ ਕਿਉਂ ਛੱਡ ਕੇ ਆਏ? ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਜਿਹੜੇ ਪੰਜਾਬ ਦੇ ਬੁਨਿਆਦੀ ਮੁੱਦੇ ਆ ਉਹਨਾਂ ਤੋਂ ਭਟਕ ਗਏ ਆ। ਜਿਹੜੇ ਲੀਡਰਸ ਤੇ ਆਰੋਪ ਪ੍ਰਤਿਆਰੋਪ ਕਰਦੇ ਸੀ ਕਿ ਫਲਾਂ ਲੀਡਰ ਬੇਅਦਬੀ ਦੇ ਮਾਮਲੇ ਦੇ ਵਿੱਚ ਦੋਸ਼ੀ ਆ, ਫਲਾਣਾ ਨਸ਼ਿਆਂ ਦਾ ਦੋਸ਼ੀ ਆ, ਫਲਾਣਾ ਟਰਾਂਸਪੋਰਟ ਦਾ ਦੋਸ਼ੀ ਆ, ਫਲਾਣਾ ਮਾਈਨਿੰਗ ਦਾ ਦੋਸ਼ੀ ਆ, ਉਹਨਾਂ ਸਾਰਿਆਂ ਨੂੰ ਹੀ ਫਿਰ ਇਹ ਚੋਣਾਂ ਦੇ ਵਿੱਚ ਆਪਣੇ ਵਿੱਚ ਸ਼ਾਮਲ ਕਰ ਰਹੇ ਆ। ਵਾਸ਼ਿੰਗ ਮਸ਼ੀਨ ਬਣਾ ਰਿਹਾ ਕਿ ਸਾਡੇ ਕੋਲ ਆ ਗਿਆ, ਇਹਨੂੰ ਧੋ ਕੇ ਅਸੀਂ ਸਾਫ਼ ਸੁਥਰਾ ਕਰ ਦਾਂਗੇ, ਚੰਗਾ ਲੀਡਰ ਆ। ਇਹਦਾ ਮਤਲਬ ਆ ਕਿ ਇਹ ਪਾਰਟੀ ਵੀ ਆਪਣੇ ਨਜ਼ਰੀਏ ਤੋਂ ਹਟ ਗਈ। ਜਿਹੜੀ ਪਾਰਟੀ ਕਿਸੇ ਵੇਲੇ ਕਹਿੰਦੀ ਸੀ ਕਿ ਲੋਕਪਾਲ ਬਿੱਲ ਲਿਆਵਾਂਗੇ, ਪੰਜਾਬ ਦੇ ਵਿੱਚ ਲੋਕਪਾਲ ਨੂੰ ਮਜ਼ਬੂਤ ਕਰਾਂਗੇ, ਮੁੱਖ ਮੰਤਰੀ ਵੀ ਉਹਦੇ ਦਾਇਰੇ ਦੇ ਅੰਦਰ ਹੋਊਗਾ, ਜੇ ਮੁੱਖ ਮੰਤਰੀ ਵੀ ਕਿਸੇ ਕੋਲ ਪੈਸਾ ਲੈ ਲੂਗਾ ਤੇ ਉਹਦੀ ਸ਼ਿਕਾਇਤ ਲੋਕਪਾਲ ਕੋਲ ਜਾਊਗੀ, ਉਹਨੂੰ ਵੀ ਸਜ਼ਾ ਮਿਲੂਗੀ। ਅੱਜ ਲੋਕਪਾਲ ਦੇ ਆਧਾਰ ਤੇ ਪੰਜਾਬ 'ਚ ਸਰਕਾਰ ਕਿੱਥੇ ਆ?
ਅੱਜ ਦਿੱਲੀ ਦੇ ਵਿੱਚ ਲੋਕਪਾਲ ਇਹ ਕਿਉਂ ਨਹੀਂ ਬਣਾ ਰਹੇ? ਜਿਹੜੇ ਲੋਕ ਕਹਿੰਦੇ ਸੀ ਸੁਰੱਖਿਆ ਨਹੀਂ ਲਵਾਂਗੇ, ਵੱਡੇ ਘਰ ਨਹੀਂ ਲਵਾਂਗੇ, ਅੱਜ ਮੁੱਖ ਮੰਤਰੀ ਵਰਗਿਆਂ ਨੇ ਦੋ ਦੋ ਘਰ ਚੰਡੀਗੜ੍ਹ ਦੇ ਵਿੱਚ ਰੱਖੇ ਆ, ਵੱਡੇ ਪ੍ਰੋਟੋਕੋਲਸ ਰੱਖੇ ਆ, ਪਰਿਵਾਰ ਵੀ ਪ੍ਰੋਟੋਕੋਲਸ ਦੇ ਨਾਲ ਹਰ ਵੇਲੇ ਲੱਦਿਆ ਰਹਿੰਦਾ, ਵੱਡੀਆਂ ਸਿਕਿਉਰਿਟੀਆਂ ਸੁਰੱਖਿਆ ਏਜੰਸੀਆਂ ਤੱਕ ਇਹਨਾਂ ਦੇ ਨਾਲ ਚੱਲਦੀਆਂ। ਇਹ ਸਾਰੀਆਂ ਗੱਲਾਂ ਤੋਂ ਮੁਨਕਰ ਹੋ ਗਏ, ਜਿੱਥੋਂ ਇਹਨਾਂ ਨੂੰ ਵੀ ਅੰਦੇਸ਼ਾ ਹੈਗਾ ਕਿ ਅਸੀਂ ਆਮ ਲੋਕਾਂ ਦੇ ਸਵਾਲਾਂ ਦਾ ਸਾਹਮਣਾ ਨਹੀਂ ਕਰ ਪਾਵਾਂਗੇ। ਇਹੀ ਕਾਰਨ ਹੈ ਕਿ ਇਹਨਾਂ ਦਾ ਰੋਡ ਸ਼ੋਅ ਬਹੁਤ ਫਿੱਕਾ ਲਿਆ।
ਇਹ ਪਵਨ ਜੀ, ਪਰ ਆਮ ਆਦਮੀ ਪਾਰਟੀ ਦੇ ਵਿੱਚ ਵੱਡੀਆਂ ਨਿਯੁਕਤੀਆਂ ਹੋ ਰਹੀਆਂ ਨੇ, ਜਿਹੜੇ ਦੂਜੀਆਂ ਪਾਰਟੀਆਂ ਨਾਲ ਸੰਬੰਧ ਰੱਖਦੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਜੁੜ ਰਹੇ ਨੇ। ਜਿਵੇਂ ਮਾਝੇ ਤੋਂ ਹੀ ਸੋਚ ਲਈਏ ਤਾਂ ਮਜੀਠੀਆ ਸਾਹਿਬ ਦੇ ਜਿਹੜੇ ਰਾਈਟ ਹੈਂਡ ਨੇ ਤਲਬੀਰ ਗਿੱਲ ਜੀ, ਉਹਨਾਂ ਨੇ ਵੀ ਦੂਜੀਆਂ ਪਾਰਟੀਆਂ ਨੂੰ ਦਰਕਿਨਾਰ ਕੇ ਆਮ ਆਦਮੀ ਪਾਰਟੀ ਚੁਣੀ ਹੈ। ਕਿਵੇਂ ਦੇਖਦੇ ਹੋ?
ਦੇਖੋ, ਇਹ ਵੀ ਸਿਆਸੀ ਮੁਸਾਫਰ ਜਿਹੜੇ ਪ੍ਰਵਾਸੀ ਪੰਛੀ ਹੁੰਦੇ ਆ, ਜਦੋਂ ਚੋਣਾਂ ਦਾ ਤਿਉਹਾਰ ਆਉਂਦਾ ਉਦੋਂ ਪਾਰਟੀਆਂ ਬਦਲਦੇ ਆ, ਆਪਣੇ ਫਾਇਦੇ ਵੇਖਦੇ ਆ, ਨਫੇ ਨੁਕਸਾਨ ਵੇਖਦੇ ਆ, ਕਿਉਂਕਿ ਇਹਨਾਂ ਨੇ ਕੋਈ ਵੀ ਮੁੱਦਿਆਂ ਦੇ ਆਧਾਰਿਤ ਗੱਲ ਨਹੀਂ ਕਰਨੀ ਹੁੰਦੀ। ਨਿੱਜੀ ਕਿਹੜਾ ਨਿੱਜੀ ਸ਼ਬਦ ਬਾਣ ਚਲਾਉਂਦੇ ਆ, ਨਿੱਜੀ ਟਾਰਗੇਟ ਕਰਦੇ ਆ। ਸੋ ਇਸ ਕਰਕੇ ਇਹਨਾਂ ਨੂੰ ਆਪਣੀਆਂ ਕਮੀਆਂ ਖਾਮੀਆਂ ਢੱਕਣ ਵਾਸਤੇ ਜਿਹੜੀ ਸਪੋਰਟ ਦੀ, ਜਿਹੜੀ ਪਾਵਰ ਦੀ ਜ਼ਰੂਰਤ ਹੁੰਦੀ ਹੈ, ਫਿਰ ਉਸ ਵੇਲੇ ਇਹ ਵਗਦੀ ਗੰਗਾ ਦੇ ਵਿੱਚ ਹੱਥ ਧੋਣਾ ਚਾਹੁੰਦੇ ਹੁੰਦੇ ਆ। ਤੁਸੀਂ ਤਲਬੀਰ ਸਿੰਘ ਹੁਣਾਂ ਦੀ ਗੱਲ ਕੀਤੀ ਆ, ਤੁਸੀਂ ਆਪ ਦੇਖ ਲਓ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਉਹ ਬਿਕਰਮ ਮਜੀਠੀਆ ਨਾਲ ਰੁੱਸ ਗਏ ਸੀ ਤੇ ਉਦੋਂ ਉਹ ਬੀਜੇਪੀ ਦੇ ਵਿੱਚ ਜਾਣਾ ਚਾਹੁੰਦੇ ਸੀ, ਉਦੋਂ ਵੀ ਉਹਨਾਂ ਨੇ ਆਪਣਾ ਪ੍ਰੋਗਰਾਮ ਕੈਂਸਲ ਕਰਕੇ ਦੁਬਾਰਾ ਫਿਰ ਇਹ ਉਸੇ ਪਾਰਟੀ ਦੇ ਵਿੱਚ ਚਲੇ ਗਏ। ਇਸ ਵਾਰ ਫਿਰ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਵੀ ਉਸ ਲੈਵਲ ਤੇ ਉਹਨਾਂ ਦਾ ਵਿਸ਼ਵਾਸ ਨਹੀਂ ਸਮਝ ਪਾਏ। ਉਹਨਾਂ ਨੇ ਫਿਰ ਚੋਣਾਂ ਨੇੜੇ ਆਈਆਂ, ਸਰਕਾਰ ਜਿਸ ਪਾਰਟੀ ਦੀ ਸੀ ਉਸ ਪਾਰਟੀ ਨੂੰ ਜੁਆਇਨ ਕਰਨਾ ਮੁਨਾਸਿਬ ਸਮਝਿਆ। ਸੋ ਇਸ ਕਰਕੇ ਇਹ ਸਿਆਸੀ ਮੁਸਾਫਰ, ਸਿਆਸੀ ਪੰਛੀ, ਪ੍ਰਵਾਸੀ ਪੰਛੀ ਇਹਨਾਂ ਚੋਣਾਂ ਦੇ ਮਾਹੌਲ ਦੇ ਵਿੱਚ ਫਾਇਦੇ, ਨਫੇ, ਨੁਕਸਾਨ ਦੇਖ ਕੇ ਆਪਣੇ ਨਜ਼ਰੀਏ ਨੂੰ ਬਦਲ ਲੈਂਦੇ ਆ ਔਰ ਜਿਹੜੀ ਮਰਜ਼ੀ ਪਾਰਟੀ ਨੂੰ ਇਹ ਆਪਣਾ ਚੋਣ ਕਰ ਲੈਂਦੇ ਆ।
ਪਰ ਸ਼ਰਮਾ ਜੀ, ਜਿਵੇਂ ਦੇਖਦੇ ਨਹੀਂ, ਸਮਝ ਨਹੀਂ ਆਉਂਦੀ ਕਿ ਜਿਹੜੇ ਆਮ ਪਾਰਟੀ ਦੇ ਵਲੰਟੀਅਰ ਸੀ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਜਿਹੜੇ ਦੂਜੀਆਂ ਪਾਰਟੀਆਂ ਦੇ ਵਿੱਚੋਂ ਆਉਂਦੇ ਨੇ ਉਹਨਾਂ ਨੂੰ ਅਹਿਮੀਅਤ ਦਿੱਤੀ ਜਾ ਰਹੀ ਹੈ, ਤਾਂ ਜਿਹੜੇ ਜ਼ਮੀਨੀ ਪੱਧਰ ਤੇ ਜੁੜੇ ਸੀ ਜਦੋਂ ਪਾਰਟੀ ਨਵੀਂ ਨਵੀਂ ਸੀ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਸੀ।
ਦੇਖੋ, ਇਹ ਵੀ ਤੁਸੀਂ ਬੜੀ ਵਾਜਿਬ ਗੱਲ ਕੀਤੀ ਹੈ ਕਿ ਉਹ ਪਾਰਟੀ ਜਿਹੜੀ ਕਿਸੇ ਸਮੇਂ ਸੇ ਕਿਹਾ ਕਰਦੀ ਸੀ ਸਾਡੇ ਕੈਂਡੀਡੇਟ ਸਾਈਕਲ ਰਿਪੇਅਰ ਕਰਨ ਵਾਲੇ ਹੋਣਗੇ, ਆਮ ਦੁਕਾਨਦਾਰ ਹੋਣਗੇ, ਸਬਜ਼ੀ ਵੇਚਣ ਵਾਲੇ ਹੋਣਗੇ, ਗਰੀਬਾਂ ਵਿੱਚੋਂ ਅਸੀਂ ਆਪਣੇ ਕੈਂਡੀਡੇਟ ਲਵਾਂਗੇ, ਪਰ ਇਹਦੇ ਬਰਾਇਸ ਉਲਟ ਤੁਸੀਂ ਦੇਖ ਲਓ ਕਿ ਇਹਨਾਂ ਨੇ ਪੰਜਾਬ ਦੇ ਵਿੱਚ ਰਾਜ ਸਭਾ ਦੇ ਮੈਂਬਰ ਕੌਣ ਭੇਜੇ? ਵੱਡੇ ਵਪਾਰੀ ਜਾਂ ਬਾਹਰੀ ਲੋਕ ਭੇਜੇ, ਬਿਜ਼ਨਸਮੈਨ ਭੇਜੇ, ਇੱਕ ਕ੍ਰਿਕਟਰ ਭੇਜ ਦਿੱਤਾ ਹਰਭਜਨ ਸਿੰਘ। ਕੋਈ ਦੱਸ ਦੇਵੇ ਕਿ ਔਨ ਰਿਕਾਰਡ ਉਹਨੇ ਅੱਜ ਤੱਕ ਕੋਈ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਹੈ? ਦੂਸਰੇ ਵੀ ਲਵਲੀ ਯੂਨੀਵਰਸਿਟੀ ਵਾਲੇ ਭੇਜ ਦਿੱਤੇ, ਫਿਰ ਲੁਧਿਆਣੇ ਤੋਂ ਭੇਜ ਦਿੱਤੇ, ਉਹਨਾਂ ਨੇ ਕੋਈ ਵੀ ਪੰਜਾਬ ਦੇ ਹਿੱਤਾਂ ਦੀ, ਹਕੂਕਾਂ ਦੀ ਗੱਲ ਨਹੀਂ ਕੀਤੀ। ਸੋ ਇਸ ਕਰਕੇ ਸ਼ੁਰੂ ਤੋਂ ਹੀ ਇਹਨਾਂ ਦਾ ਮੋਡਸ ਆਪਰੈਂਡਾਈ, ਤਰੀਕਾ ਹੀ ਵਾਰਦਾਤ ਇਹ ਸੀ ਕਿ ਪਹਿਲਾਂ ਸੱਤਾ ਹਾਸਲ ਕਰੋ, ਤਾਕਤ ਹਾਸਲ ਕਰੋ ਤੇ ਬਾਅਦ ਚ ਆਪਣੇ ਮਨਮਰਜ਼ੀ ਦੇ ਫੇਵਰੇਬਲ ਲੋਕਾਂ ਨੂੰ ਅੱਗੇ ਲੈ ਆਓ। ਹੁਣ ਵੀ ਇਹਨਾਂ ਨੇ ਵਲੰਟੀਅਰਸ ਨੂੰ ਇਸਤੇਮਾਲ ਕੀਤਾ, ਉਹਨਾਂ ਕੋਲੋਂ ਚੋਣ ਪ੍ਰਚਾਰ ਕਰਾਏ, ਸਰਕਾਰਾਂ ਬਣਾ ਲਈਆਂ ਤੇ ਜਿਉਂ ਹੀ ਸਰਕਾਰਾਂ ਬਣਦੀਆਂ ਰਾਜ ਸਭਾ ਦੇ ਮੈਂਬਰਾਂ ਤੋਂ ਲੈ ਕੇ ਹੋਰ ਡਿਪਾਰਟਮੈਂਟਸ ਦੇ ਜਿੰਨੇ ਚੇਅਰਮੈਨਸ਼ਿਪਸ ਹੁੰਦੀਆਂ, ਉਹ ਵੀ ਇਹਨਾਂ ਨੇ ਆਪਣੇ ਚਹੇਤਿਆਂ ਨੂੰ, ਪਾਵਰਫੁਲ ਲੋਕਾਂ ਨੂੰ ਦਿੱਤੀਆਂ। ਗੁਰੂ ਨਗਰੀ ਅੰਮ੍ਰਿਤਸਰ ਦੇ ਕੈਂਡੀਡੇਟ ਤੁਸੀਂ ਦੇਖ ਲਓ, ਅੰਮ੍ਰਿਤਸਰ 'ਚ ਕੋਈ ਕੈਂਡੀਡੇਟ ਇਹਨਾਂ ਨੂੰ ਨਹੀਂ ਮਿਲਿਆ, ਇਹਨਾਂ ਨੇ ਉਸ ਕੈਂਡੀਡੇਟ ਨੂੰ ਇੱਥੇ ਲਿਆਂਦਾ ਜਿਹੜਾ ਆਲਰੇਡੀ ਇੱਕ ਮਿਨਿਸਟਰ ਸੀ। ਤੁਸੀਂ ਹੋਰ ਵੀ ਦੇਖ ਲਓ ਪੰਜਾਬ ਦੇ ਵਿੱਚ, ਮੇਰਾ ਖਿਆਲ ਆ ਕਿ ਤਕਰੀਬਨ ਪੰਜ ਹਲਕੇ ਦੇ ਅਜਿਹੇ ਆ ਜਿਹਦੇ ਵਿੱਚ ਇਹਨਾਂ ਨੇ ਮੰਤਰੀਆਂ ਦੀ ਚੋਣ ਕੀਤੀ ਆ। ਹੁਣ ਆਮ ਵਲੰਟੀਅਰ ਕਿੱਥੇ ਆ? ਹੁਣ ਆਮ ਲੋਕ ਕਿੱਥੇ ਆ? ਜੇ ਇੰਨੇ ਹੀ ਗੈਰਤ ਵਾਲੇ ਆ, ਐਥਿਕਸ ਵਾਲੇ ਆ, ਤੇ ਕਿਉਂ ਇਹਨਾਂ ਮੰਤਰੀਆਂ ਦਾ ਪਹਿਲਾਂ ਅਸਤੀਫਾ ਦਵਾ ਕੇ ਫਿਰ ਚੋਣ ਮੈਦਾਨ ਦੇ ਵਿੱਚ ਲਿਆਉਂਦੇ ਤੇ ਇੱਕ ਫੀਲਡ ਲੈਵਲ ਪਲੇਇੰਗ ਫੀਲਡ ਬਣਦਾ, ਇਨਸਾਫ ਮਿਲਦਾ, ਲੋਕ ਵੀ ਫਿਰ ਸਮਝਦੇ। ਸਾਰੇ ਪ੍ਰੋਟੋਕੋਲਸ, ਮਸ਼ੀਨਰੀਜ਼ ਆਪਣੇ ਨਾਲ ਲਗਾ ਕੇ, ਮਿਨਿਸਟਰਾਂ ਨੂੰ ਚੋਣਾਂ ਦੇ ਵਿੱਚ ਖੜ੍ਹਾ ਕਰਕੇ, ਆਮ ਵਲੰਟੀਅਰ ਨੂੰ ਦਰਕਿਨਾਰ ਕਰਕੇ, ਆਪਣੇ ਨਜ਼ਰੀਏ ਤੋਂ ਪਿੱਛੇ ਹਟ ਕੇ ਇਹਨਾਂ ਨੇ ਕੰਮ ਕੀਤਾ ਆ। ਲੋਕਾਂ ਨੇ ਵੀ ਇਹਨਾਂ ਨੂੰ ਸਬਕ ਸਿਖਾ ਦੇਣਾ। ਲੋਕ ਪੰਜਾਬ ਦੇ, ਉਹਨਾਂ ਦੀ ਖਾਸੀਅਤ ਹੈ ਕਿ ਕਿਸੇ ਸਮੇਂ ਜੇ ਕਿਸੇ ਨੂੰ ਚੰਗਾ ਸਮਝਣ ਤੇ ਸਿਰ ਦਾ ਤਾਜ ਬਣਾਉਂਦੇ ਆ, ਪਰ ਜੇ ਉਹਨਾਂ ਦੇ ਮਨੋਂ ਕੋਈ ਵਿਅਕਤੀ, ਸਪੈਸ਼ਲੀ ਲੀਡਰ, ਜਦੋਂ ਲੱਥ ਜਾਂਦੇ ਆ, ਫਿਰ ਧੌਣ ਤੇ ਗੋਡਾ ਦੇਣ ਤੇ ਵੀ ਗੁਰੇਜ਼ ਨਹੀਂ ਕਰਦੇ।
ਪਵਨ ਜੀ, ਤੁਸੀਂ ਸਮਾਜ ਸੇਵੀ ਤੌਰ ਤੇ ਵਿਚਰਦੇ ਹੋ, ਲੇਕਿਨ ਸਟਾਰ ਚਿਹਰੇ ਲਿਆਉਣੇ ਰੈਲੀਆਂ ਦੇ ਵਿੱਚ ਇਹ ਪੁਰਾਣਾ ਰੁਝਾਨ ਚੱਲਦਾ ਆ ਰਿਹਾ ਪਾਰਟੀਆਂ ਵੱਲੋਂ, ਪਰ ਆਮ ਜਨਤਾ ਨੂੰ ਕੀ ਫਾਇਦਾ ਹੈ? ਆਮ ਮੁੱਦਿਆਂ ਤੇ ਰਾਜਨੀਤੀ ਨਹੀਂ ਹੁੰਦੀ, ਲੇਕਿਨ ਸਟਾਰ ਚਿਹਰੇ ਲਿਆਂਦੇ ਜਾਂਦੇ ਨੇ, ਭੀੜ ਜਮ੍ਹਾਂ ਹੋ ਜਾਂਦੀ ਹੈ, ਉਸ ਨੂੰ ਵਾਹ ਵਾਹੀ ਸਮਝਦੇ ਨੇ, ਪਰ ਜਦੋਂ ਜਿੱਤ ਜਾਂਦੇ ਨੇ ਉਸ ਤੋਂ ਬਾਅਦ ਵੀ ਆਮ ਮੁੱਦਿਆਂ ਤੋਂ ਧਿਆਨ ਨਹੀਂ ਹੁੰਦਾ, ਆਮ ਜਨਤਾ ਦੇ ਵਿੱਚ ਨਹੀਂ ਜਾਂਦੇ ਲੀਡਰ। ਕਿਵੇਂ ਦੇਖਦੇ ਹੋ?
ਦੇਖੋ, ਇਹ ਵੀ ਮੌਕਾ ਪ੍ਰਸਤੀ ਦੀ ਗੱਲ ਆ, ਜਿਹੜੀ ਸਟਾਰਸ ਦੀ ਚਮਕ ਦਮਕ ਆ। ਅੱਜ ਪੰਜਾਬ ਦੇ ਲੋਕ ਬੜੇ ਅਵੇਅਰ ਆ, ਜਾਗਰੂਕ ਆ। ਤੁਸੀਂ ਗੁਰਦਾਸਪੁਰ ਹਲਕੇ ਦੀ ਗੱਲ ਦੇਖ ਲਓ ਕਿ ਪਿਛਲੇ ਵੇਲੇ ਬੀਜੇਪੀ ਨੇ ਸਨੀ ਦਿਓਲ ਨੂੰ ਲਿਆਂਦਾ ਸੀ, ਉਹ ਉੱਥੇ ਨਹੀਂ ਗਏ, ਤੇ ਅੱਜ ਸਨੀ ਦਿਓਲ ਜੇ ਇੱਥੇ ਫਿਲਮ ਦੀ ਪ੍ਰਮੋਸ਼ਨ ਕਰਨ ਵਾਹਗਾ ਬਾਰਡਰ ਜਾ ਸਕਦਾ ਤੇ ਉਹਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਉਹ ਗੁਰਦਾਸਪੁਰ ਹਲਕੇ ਦੇ ਵਿੱਚ ਚਲਾ ਜਾਵੇ, ਕਿਉਂਕਿ ਉਹਨੂੰ ਪਤਾ ਹੈ ਲੋਕ ਅਵੇਅਰ ਹੈ। ਲੋਕ ਫਿਰ ਗੁੰਮਸ਼ੁਦਗੀ ਦੇ ਪੋਸਟਰ ਲਗਾ ਦਿੰਦੇ ਆ, ਲੋਕ ਸਵਾਲ ਕਰਦੇ ਆ, ਸੋਸ਼ਲ ਮੀਡੀਆ ਦਾ ਯੁੱਗ ਆ, ਚੰਗੇ ਜਰਨਲਿਸਟ ਜਿਹੜੇ ਆ ਫਿਰ ਸਵਾਲ ਕਰਦੇ ਆ। ਅੱਜ ਲੋਕ ਅਵੇਅਰ ਹੈ, ਲੋਕਾਂ ਨੂੰ ਆਪਣੇ ਹੱਕਾਂ ਹਕੂਕਾਂ ਦੀ ਅਵੇਅਰਨੈਸ ਆ ਗਈ ਆ। ਇਸ ਕਰਕੇ ਲੋਕ ਹੁਣ ਇਹਨਾਂ ਸਟਾਰ ਪ੍ਰਚਾਰਕਾਂ ਨੂੰ, ਇਹਨਾਂ ਬਾਲੀਵੁੱਡ ਹੀਰੋਜ਼ ਨੂੰ, ਪੰਜਾਬੀ ਹੀਰੋਜ਼ ਨੂੰ ਲਾਈਕ ਨਹੀਂ ਕਰਦੇ। ਲੋਕ ਸਮਝ ਲੈਂਦੇ ਆ ਕਿ ਇਹ ਕੁਝ ਦਿਨ ਦੀ ਚਮਕ ਦਮਕ ਦਿਖਾ ਕੇ ਸਾਨੂੰ ਭਰਮਾਉਣਾ ਚਾਹੁੰਦੇ ਆ। ਤੁਸੀਂ ਅੰਮ੍ਰਿਤਸਰ ਗੁਰੂ ਨਗਰੀ ਦੀ ਜੇ ਗੱਲ ਕਰੀਏ, ਸ਼੍ਰੀ ਅਰੁਣ ਜੇਤਲੀ ਨੇ ਵੀ ਇਲੈਕਸ਼ਨ ਲੜੀ, ਉਦੋਂ ਵੱਡੀ ਵੱਡੀ ਇੰਡਸਟਰੀ ਦੇ, ਨੈਸ਼ਨਲ ਇੰਡਸਟਰੀ ਦੇ, ਬਾਲੀਵੁੱਡ ਦੇ ਵੱਡੇ ਵੱਡੇ ਕਿਰਦਾਰ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਚੋਣ ਪ੍ਰਚਾਰ ਕਰਨ ਆਇਆ ਕਰਦੇ ਸੀ। ਗੁਰਦਾਸਪੁਰ ਹਲਕੇ 'ਚ ਵਿਨੋਦ ਖੰਨਾ ਹੋਣਾਂ ਦੇ ਨਾਲ ਸਲਮਾਨ ਖਾਨ ਵਰਗੇ ਐਕਟਰਸ ਵੀ ਆਇਆ ਕਰਦੇ ਸੀ। ਲੋਕ ਫਿਰ ਹੁਣ ਉਹਨਾਂ ਨੂੰ ਠੀਕ ਹੈ, ਉਹਨਾਂ ਨੂੰ ਪਸੰਦ ਕਰਦੇ ਹੁੰਦੇ ਆ, ਪਰ ਲੋਕ ਉਹਨਾਂ ਉੱਤੇ ਸਿਆਸੀ ਯਕੀਨ ਨਹੀਂ ਕਰਦੇ। ਅੱਜ ਕਿਸੇ ਪਾਰਟੀ ਦੀ ਲੱਤਾਂ ਦੇ ਵਿੱਚ ਉਨੀ ਜਾਨ ਨਹੀਂ ਸੀ ਕਿ ਉਹ ਫੇਰ ਕਿਤੇ ਸੰਨੀ ਦਿਓਲ ਵਰਗਾ ਐਕਸਪੈਰੀਮੈਂਟ ਕਰ ਲੈਂਦੇ। ਇਹੋ ਹੀ ਕਾਰਨ ਬਣਿਆ ਕਿ ਲੋਕਾਂ ਦੀ ਜਾਗਰੂਕਤਾ ਕਰਕੇ ਹੀ ਹਰ ਪਾਰਟੀ ਨੂੰ ਲੋਕਲ ਲੀਡਰ ਸਾਹਮਣੇ ਲਿਆਉਣ ਲਈ ਮਜਬੂਰ ਹੋਣਾ ਪਿਆ, ਕਿਉਂਕਿ ਲੋਕਾਂ ਦੀ ਅਵੇਅਰਨੈਸ ਸੀ। ਔਰ ਜਿੰਨੇ ਵੀ ਸਟਾਰ ਪ੍ਰਚਾਰਕ ਲਿਆ ਰਹੇ ਆ, ਪਬਲਿਸਿਟੀਆਂ ਕਰਾ ਰਹੇ ਆ, ਔਨ ਗਰਾਊਂਡ ਲੋਕਾਂ ਦਾ ਇਸ ਗੱਲ ਤੇ ਕੋਈ ਇਫੈਕਟ ਨਹੀਂ ਹੁੰਦਾ। ਅੱਜ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਤਾਲੀਮ ਚਾਹੀਦੀ ਆ, ਇਨਸਾਫ ਚਾਹੀਦਾ, ਵਕਾਰ ਚਾਹੀਦਾ, ਇਹਤਰਾਮ ਚਾਹੀਦਾ। ਸਾਨੂੰ ਵੱਡੇ ਇਨਫਰਾਸਟਰਕਚਰ ਜੇ ਨਾ ਮਿਲਣ ਤਾਂ ਕੋਈ ਗੱਲ ਨਹੀਂ, ਬੁਨਿਆਦੀ ਸੁੱਖ ਸੁਵਿਧਾਵਾਂ ਚਾਹੀਦੀਆਂ, ਬੱਚਿਆਂ ਨੂੰ ਚੰਗੀ ਐਜੂਕੇਸ਼ਨ ਚਾਹੀਦੀ ਆ, ਲਾਅ ਐਂਡ ਆਰਡਰ ਚੰਗਾ ਚਾਹੀਦਾ।
ਕਿਸੇ ਥਾਣੇ ਕਚਹਿਰੀ ਅਸੀਂ ਜਾਈਏ, ਬਿਨਾਂ ਰਿਸ਼ਵਤ ਤੋਂ ਸਾਡਾ ਕੰਮ ਹੋ ਜੇ, ਇਹ ਚਾਹੀਦਾ ਆ। ਸੋ ਇਸ ਕਰਕੇ ਆਮ ਆਦਮੀ ਪਾਰਟੀ ਨੇ ਖੁਆਬ ਤਾਂ ਬੜੇ ਦਿਖਾਏ ਸੀ ਪੰਜਾਬੀਆਂ ਨੂੰ, ਪਰ ਉਹ ਸਾਰੇ ਮਲੀਆ ਮੇਟ ਕਰਕੇ ਰੱਖ ਦਿੱਤੇ। ਵੱਡੇ ਲੈਵਲ ਤੇ ਡੈਟ ਲੈ ਰਹੇ ਆ, ਕਰਜ਼ਾ ਲੈ ਰਹੇ ਆ। ਹੁਣ ਦੀ ਗੱਲ ਜੇ ਮੈਂ ਤੁਹਾਨੂੰ ਅਰਜ਼ ਕਰਾਂ, ਇਹਨਾਂ ਨੇ ਪੰਜਾਬ ਫਿਸਕਲ ਦੇ ਵਿੱਚ ਇੰਨਾ ਜਾ ਰਿਹਾ ਕਿ ਇਹਨਾਂ ਨੇ ਪੱਚੀ ਸੌ ਕਰੋੜ ਰੁਪਈਆ ਗਵਰਨਮੈਂਟ ਸਟਾਕ ਦੇ ਆਕਸ਼ਨ ਕਰਕੇ ਇਹਨਾਂ ਨੇ ਲਿਆ, ਜਿਹੜਾ ਆਰ ਬੀ ਆਈ ਮੁੰਬਈ ਆਫਿਸ ਤੋਂ ਉਹਨਾਂ ਨੇ ਲਿਆ। ਦੋ ਸਪਲਿਟਸ ਦੇ ਵਿੱਚ ਲਿਆ ਆ, ਇੱਕ ਤੇ ਹਜ਼ਾਰ ਕਰੋੜ ਲਿਆ ਅੱਠ ਸਾਲ ਲਈ, ਇੱਕ ਪੰਦਰਾਂ ਸੌ ਕਰੋੜ ਲਿਆ ਤੇਰਾਂ ਸਾਲਾਂ ਲਈ। ਸੋ ਇਸ ਕਰਕੇ ਆਪ ਹੀ ਸਮਝ ਲਓ ਕਿ ਜਿੰਨਾ ਤਾਮਝਾਮ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਦਿਖਾ ਰਹੀ ਆ, ਉਹ ਲੋਕਾਂ ਦੇ ਸਟੇਟ ਐਕਸਚੈਕਰ ਰਾਹੀਂ ਦਿਖਾ ਰਹੀ ਆ, ਪੈਸੇ ਇਹ ਕਰਜ਼ਾ ਲੈ ਲੈ ਕੇ ਦਿਖਾ ਰਹੀ ਆ। ਤੁਸੀਂ ਸਾਰੀ ਗੱਲ ਛੱਡੋ, ਜੇ ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਵਿੱਚ ਕਿੰਨੇ ਪ੍ਰੋਜੈਕਟ ਫੇਲ ਹੋਏ ਮੈਂ ਤੁਹਾਨੂੰ ਦੱਸ ਦਿੰਦਾ। ਅੱਜ ਜਿੰਨਾ ਵੇਸਟ ਡਿਸਪੋਜ਼ਲ ਪ੍ਰੋਜੈਕਟ ਆ ਫੇਲ ਹੋ ਰਿਹਾ, ਭਗਤਾ ਵਾਲਾ ਡੰਪ ਤੇ ਰੋਜ਼ਾਨਾ ਅੱਗ ਲੱਗ ਰਹੀ ਆ, ਪੂਰੇ ਸ਼ਹਿਰ ਕੂੜੇ ਨੂੰ ਭਰਮਾਰ ਹੋ ਰਹੀ ਆ, ਕੂੜਿਆਂ ਨੂੰ ਅੱਗਾਂ ਲੱਗ ਰਹੀਆਂ, ਉਹ ਵੀ ਹੈਂਡਲ ਨਹੀਂ ਕਰ ਪਾਏ। ਫਿਰ ਇਹਨਾਂ ਕੋਲ ਸਿਟੀ ਬੱਸ ਸਰਵਿਸ ਆਈ ਜਿਹਦੀ ਕੀਮਤ ਕਰੋੜਾਂ ਵਿੱਚ ਸੀ, ਉਹ ਅੱਜ ਮਾਲ ਮੰਡੀ ਡਿਪੋ ਤੇ ਖੜੀਆਂ ਨੇ, ਉਹ ਸਮਾਨ ਤੱਕ ਚੋਰੀ ਹੋ ਗਿਆ, ਮਲੀਆ ਮੇਟ ਹੋ ਗਿਆ, ਮਿੱਟੀ ਹੋ ਗਈਆਂ, ਸਿਟੀ ਬੱਸ ਸਰਵਿਸ ਖਤਮ। ਉਸ ਤੋਂ ਬਾਅਦ ਆ ਗਿਆ B R T S, B R T S ਦੀਆਂ ਤਰਿਆਨਵੇਂ ਬੱਸਾਂ ਅੱਜ ਵੇਰਕਾ ਡਿਪੋ ਦੇ ਉੱਤੇ ਖੜੀਆਂ, ਉਹ ਵੀ ਮਿੱਟੀ ਹੋ ਗਈਆਂ। ਗੁਰੂ ਨਗਰੀ ਅੰਮ੍ਰਿਤਸਰ ਵਾਸਤੇ ਸੀ ਸੀ ਟੀ ਵੀ ਪ੍ਰੋਜੈਕਟ ਆਇਆ ਸੀ, ਇੰਟੀਗ੍ਰੇਟਿਡ ਕਮਾਂਡ ਕੰਟਰੋਲ ਯੂਨਿਟ ਆਇਆ ਸੀ, ਜਿਹਦੇ ਰਾਹੀਂ ਚੱਪੇ ਚੱਪੇ ਤੇ ਨਜ਼ਰ ਰੱਖੀ ਜਾ ਸਕਦੀ ਸੀ, ਲੋਕਾਂ ਨੂੰ ਲਾਅ ਐਂਡ ਆਰਡਰ ਦੇ ਵਿੱਚ ਬੜੀ ਅੱਛੀ ਸੁਵਿਧਾ ਹੋਣੀ ਸੀ, ਆਨਲਾਈਨ ਚਲਾਨ ਸਿਸਟਮ ਸ਼ੁਰੂ ਹੋਣਾ ਸੀ, ਉਹ ਵੀ ਮਲੀਆਮੇਟ ਹੋ ਗਿਆ, ਖਤਮ ਹੋ ਗਿਆ। ਤੁਸੀਂ ਹੋਰ ਸਮਾਰਟ ਸਿਟੀ ਦੇ ਕਰੋੜਾਂ ਰੁਪਏ ਦੇ, ਅਰਬਾਂ ਰੁਪਏ ਦੇ ਪ੍ਰੋਜੈਕਟ ਗੁਰੂ ਨਗਰੀ ਅੰਮ੍ਰਿਤਸਰ ਵਾਸਤੇ ਆਏ ਸੀ। ਸੱਤ ਪੁਆਇੰਟ ਚਾਰ ਕਿਲੋਮੀਟਰ ਆਰਬਿਟਲ ਰੋਡ, ਜਿਹੜੀ ਬਾਰਾਂ ਜਿਹੜੇ ਵਿਰਾਸਤੀ ਗੇਟ ਆ, ਉਹ ਸ਼ਹੀਦਾਂ ਸਾਹਿਬ ਵੱਲ ਨੂੰ ਜਾਂਦੀ ਰੋਡ, ਉੱਥੇ ਜਿਹੜੀਆਂ ਬਿਊਟੀਫਿਕੇਸ਼ਨ ਵਾਸਤੇ ਹਾਰਡ ਆਇਰਨ ਗ੍ਰਿਲਸ ਲੱਗੀਆਂ ਸੀ, ਇੱਕ ਵੀ ਗ੍ਰਿਲ ਨਹੀਂ ਬਚੀ, ਗਟਰਾਂ ਦੇ ਢੱਕਣ ਤੱਕ ਚੋਰੀ ਹੋ ਗਏ। ਤੁਸੀਂ ਆਪ ਸਮਝ ਲਓ ਕਿ ਸਾਰੇ ਸਮਾਰਟ ਸਿਟੀ ਦੇ ਪ੍ਰੋਜੈਕਟਸ ਇਸ ਗੁਰੂ ਨਗਰੀ ਅੰਮ੍ਰਿਤਸਰ ਦੇ ਫਲਾਪ ਹੋ ਗਏ, ਫੇਲ ਹੋ ਗਏ ਆ। ਔਰ ਬੀ ਆਰ ਟੀ ਐਸ ਬਾਕੀ ਪ੍ਰੋਜੈਕਟ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਹੀ ਫੇਲ ਹੋਇਆ। ਇਸ ਗੱਲ ਦਾ ਜਵਾਬ ਇਹਨਾਂ ਲੋਕਾਂ ਕੋਲ ਨਹੀਂ ਹੈਗਾ। ਇਹੋ ਹੀ ਕਾਰਨ ਬਣਿਆ ਕਿ ਆਮ ਲੋਕ ਇਹਨਾਂ ਦੇ ਰੋਡ ਸ਼ੋਅ ਵਿੱਚ ਸ਼ਮੂਲੀਅਤ ਨਹੀਂ ਕੀਤੀ ਤੇ ਰੋਡ ਸ਼ੋਅ ਟੋਟਲੀ ਫੇਲੀਅਰ ਵੱਲ ਗਿਆ।
ਇਹ ਲਾਸਟ ਸਵਾਲ ਹੈ ਪਵਨ ਜੀ, ਰੋਡ ਸ਼ੋਅ ਫਲਾਪ ਦੱਸ ਰਹੇ ਹੋ ਤੁਸੀਂ, ਪਰ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਕੁਲਦੀਪ ਧਾਲੀਵਾਲ ਜੀ, ਉਹ ਆਂਹਦੇ ਕਿ ਅਸੀਂ ਵੱਡੀ ਜਿੱਤ ਪ੍ਰਾਪਤ ਕਰ ਰਹੇ ਹਾਂ ਅੰਮ੍ਰਿਤਸਰ ਸਾਹਿਬ ਤੋਂ, ਕਿਵੇਂ ਦੇਖਦੇ ਹੋ?
ਦੇਖੋ, ਉਹ ਹਰ ਕੈਂਡੀਡੇਟ ਦਾ ਆਪਣਾ ਅਧਿਕਾਰ ਆ, ਉਹ ਕਹਿ ਸਕਦਾ ਹੁੰਦਾ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਅਸਲੀਅਤ ਤੋਂ ਪਹਿਲਾਂ ਹੀ ਲੋਕਾਂ ਨੂੰ ਦੱਸ ਦਿਓ। ਮੈਂ ਇਹ ਸਮਝਦਾ ਕਿ ਉਹਨਾਂ ਨੂੰ ਆਪਣੀ ਗੱਲ ਦਾ ਅੰਦੇਸ਼ਾ ਹੈਗਾ। ਕਈ ਉਹਨਾਂ ਦੇ ਐਮ ਐਲ ਏਜ਼, ਕਈ ਉਹਨਾਂ ਦੇ ਪੋਲੀਟੀਕਲ ਲੀਡਰ ਤਨੋਂ ਮਨੋਂ ਉਹਨਾਂ ਦੇ ਨਾਲ ਨਹੀਂ ਹੈਗੇ। ਧਾਲੀਵਾਲ ਮੈਨੂੰ ਨਹੀਂ ਲੱਗਦਾ ਕਿ ਜਿੱਤ ਸਕਣਗੇ। ਮੈਂ ਔਨ ਰਿਕਾਰਡ ਇਹ ਗੱਲ ਕਹਿ ਰਿਹਾ ਕਿ ਦਸ ਦਸ ਹਜ਼ਾਰ ਘੱਟੋ ਘੱਟ ਵੋਟ ਹਰ ਹਲਕੇ ਦੇ ਵਿੱਚੋਂ ਉਹ ਲੋਸ ਕਰਨਗੇ, ਹਾਰਨਗੇ। ਇਹਦੀ ਤਾਦਾਦ ਵਧੇਗੀ, ਘਟੇਗੀ ਨਹੀਂ। ਔਰ ਔਨ ਗਰਾਊਂਡ ਕੁਲਦੀਪ ਧਾਲੀਵਾਲ ਜਿਨ੍ਹਾਂ ਕੋਲ ਆਲਰੇਡੀ ਕਈ ਮਹਿਕਮੇ ਸੀ, ਉਹ ਸਾਰੇ ਹੀ ਖੋਲ੍ਹੇ ਗਏ, ਐਨ ਆਰ ਆਈ ਵਿਭਾਗ ਰਹਿ ਗਿਆ। ਤੁਸੀਂ ਮੈਂ ਉਹਨਾਂ ਦੀ ਕਾਰਕਰਦਗੀ, ਜੇ ਉਹ ਕਹਿੰਦੇ ਆ ਅਸੀਂ ਜ਼ਮੀਨਾਂ ਛੁਡਾ ਦਿੱਤੀਆਂ, ਉਹ ਇਨਕੰਪਲੀਟ ਗੱਲ ਹੁੰਦੀ ਆ। ਜੇ ਕਿਸੇ ਦੀ ਜ਼ਮੀਨ ਛੁੱਟੀ ਆ ਤੇ ਕਈਆਂ ਨੇ ਵਾਪਸ ਵੀ ਲਈ ਆ, ਕਈਆਂ ਨੇ ਕੋਰਟਸ ਦੇ ਵਿੱਚ ਵੀ ਗਏ ਆ, ਕਈਆਂ ਨੇ ਆਪਣੇ ਮੌਲਿਕ ਅਧਿਕਾਰਾਂ ਦਾ ਇਸਤੇਮਾਲ ਵੀ ਕੀਤਾ। ਉਹ ਗੱਲਾਂ ਇਹ ਲੋਕਾਂ ਨੂੰ ਨਹੀਂ ਦੱਸਦੇ, ਸਿਰਫ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਇਹ ਗੱਲ ਕਹਿ ਦਿੰਦੇ ਆ ਜੀ ਇਹ ਕਰ ਦਿੱਤਾ। ਜੇ ਇੰਨਾ ਕੁਛ ਕਰ ਦਿੱਤਾ ਤੇ ਜਿਹੜੇ ਤੁਸੀਂ ਸ਼ਹਿਰ ਦੇ ਵਿੱਚ ਮੰਤਰੀ ਹੋ, ਤੁਸੀਂ ਹੱਥ ਖੜਾ ਕਰਕੇ ਦੱਸ ਦਿਓ ਕਿ ਉਹ ਸ਼ਹਿਰ ਵਾਸਤੇ ਕਿਹੜਾ ਅਜਿਹਾ ਕੰਮ ਕੀਤਾ ਹੈ ਜਿੱਥੋਂ ਲੋਕ ਇਹ ਸਮਝ ਜਾਣ ਕਿ ਸਰਕਾਰ ਆਈ ਸੀ, ਸਾਡੇ ਅੰਮ੍ਰਿਤਸਰ ਦੇ ਦਿਹਾਤੀ ਏਰੀਆ ਦਾ ਇੱਕ ਮੰਤਰੀ ਬਣ ਗਿਆ ਤੇ ਉਹਨੇ ਗੁਰੂ ਨਗਰੀ ਵਾਸਤੇ ਕੰਮ ਕਰ ਦਿੱਤੇ ਆ। ਸੋ ਔਨ ਗਰਾਊਂਡ ਗੱਲ ਵੱਖਰੀ ਹੁੰਦੀ ਆ, ਦਿਖਾਵੇ ਵੱਖਰੇ ਹੁੰਦੇ ਆ, ਮੀਡੀਆ ਓਪਰਚੁਨਿਟੀਜ਼ ਵੱਖਰੀਆਂ ਹੁੰਦੀਆਂ, ਅਸਲ ਦੇ ਵਿੱਚ ਕੰਮ ਕਰਨਾ ਬੜਾ ਮੁਸ਼ਕਲ ਹੁੰਦਾ। ਲੋਕ ਇਹਨਾਂ ਨੂੰ ਜਾਂਚ ਗਏ ਆ, ਭਾਂਪ ਗਏ ਆ, ਲੋਕ ਇਹਨਾਂ ਦੀ ਨੀਅਤ ਨੂੰ ਵੀ ਸਮਝ ਗਏ ਆ। ਸੋ ਇਸ ਕਰਕੇ ਰੋਡ ਸ਼ੋਅ ਨੇ ਵੀ ਇਹ ਕਲੀਅਰ ਕਰ ਦਿੱਤਾ ਕਿ ਆਮ ਜਨਤਾ ਜਿਨ੍ਹਾਂ ਦਾ ਰਾਜਨੀਤੀ ਦੇ ਨਾਲ ਕੋਈ ਸਿੱਧਾ ਸੰਬੰਧ ਨਹੀਂ ਹੁੰਦਾ, ਲੋਕਾਂ ਦਾ ਸਰਕਾਰਾਂ ਦੀ ਇੱਜ਼ਤ ਹੁੰਦੀ ਆ, ਮਾਣ ਹੁੰਦੀ ਆ, ਉਹਨਾਂ ਦਾ ਇਸ ਰੋਡ ਸ਼ੋਅ ਤੋਂ ਦਰਕਿਨਾਰ ਰਹਿਣਾ, ਉਹਨਾਂ ਦਾ ਇਸ ਰੋਡ ਸ਼ੋਅ ਦੇ ਵਿੱਚ ਸ਼ਮੂਲੀਅਤ ਨਾ ਕਰਨਾ ਸਿੱਧਾ ਦੱਸਦਾ ਕਿ ਆਮ ਆਦਮੀ ਪਾਰਟੀ ਔਰ ਕੁਲਦੀਪ ਧਾਲੀਵਾਲ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸਪੈਸ਼ਲੀ ਓਨੇ ਪਪੂਲਰ ਨਹੀਂ ਰਹੇ ਜਿੰਨੇ ਕਿਸੇ ਸਮੇਂ ਦੇ ਵਿੱਚ ਹੋਇਆ ਕਰਦੇ ਸੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸੀ ਪਵਨ ਸ਼ਰਮਾ ਜੀ, ਜਿਹੜੇ ਕਿ ਸਮਾਜ ਸੇਵੀ ਨੇ ਅਤੇ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਰੋਡ ਸ਼ੋਅ ਨੂੰ ਫਲੋਪ ਦੱਸਦਿਆਂ ਹੋਇਆਂ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਤ- ਕੁਲਦੀਪ ਧਾਲੀਵਾਲ ਜਿਹੜੇ ਨੇ ਦਸ ਹਜ਼ਾਰ ਹਰ ਹਲਕੇ ਦੀ ਲੀਡ ਤੋਂ ਹਾਰ ਰਹੇ ਨੇ। ਤਾਂ ਵੱਡੇ ਚਿਹਰੇ ਨਾਲ ਰੈਲੀਆਂ ਹੋਣੀਆਂ, ਸਟਾਰ ਚਿਹਰੇ ਲਿਆਂਦੇ ਜਾਂਦੇ ਨੇ ਰੈਲੀਆਂ ਦੇ ਵਿੱਚ, ਪਰ ਜਿੱਤ ਜਿਹੜੀ ਹੈ ਕਿਸੇ ਇੱਕ ਨੂੰ ਪ੍ਰਾਪਤ ਹੋਣੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ। ਪਰ ਆਮ ਆਦਮੀ ਪਾਰਟੀ ਵੱਲੋਂ ਵੀ ਤੇਰਾਂ ਜ਼ੀਰੋ ਦਾ ਜਿਹੜਾ ਨਾਅਰਾ ਦਿੱਤਾ ਜਾ ਰਿਹਾ ਕਿ ਤੇਰਾਂ ਜ਼ੀਰੋ ਨਾਲ ਪੰਜਾਬ ਦੇ ਵਿੱਚ ਜਿੱਤ ਪ੍ਰਾਪਤ ਹੋ ਰਹੀ ਹੈ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਤੁਸੀਂ ਜੁੜੇ ਰਹੋ ਅਸਲੀ ਚੈਨਲ ਨਾਲ।